ਮੈਂ ਤਾਂ ਹਾਲੇ ਇਹ ਨਹੀਂ ਕਿਹਾ ਵੀ ਪੰਜਾਬ ਦੇ ਵਿੱਚ ਸਾਡੇ ਦੇਖਦਿਆਂ ਦੇਖਦਿਆਂ ਕਈ ਪੰਜਾਬੀਆਂ ਦੇ ਘਰੇ ਭਈਆਂ ਦਾ ਖੂਨ ਪਲ ਰਿਹਾ। ਮੈਂ ਤਾਂ ਹਾਲੇ ਇਹ ਨਹੀਂ ਕਿਹਾ ਵੀ ਘਰ ਵਾਲਾ ਬਾਹਰ ਗਿਆ ਹੋਇਆ ਐ ਤੇ ਪੰਜਾਬੀ ਜਿਨ੍ਹਾਂ ਨੇ ਭਈਆ ਰੱਖਿਆ ਕੰਮ ਕਰਨ ਲਈ, ਉਹੀ ਕੀ ਕਾਂਡ ਕਰੀ ਜਾਂਦਾ। ਪਰ ਇਹ ਚੀਜ਼ਾਂ ਨੂੰ ਕਹਿ ਕੌਣ ਰਿਹਾ? ਆਹ ਹਰਾਮਜ਼ਾਦਾ ਤੁਹਾਡਾ ਡਾਇਰੈਕਟਰ, ਰਾਈਟਰ, ਸੌਰੀ, ਤੁਹਾਡਾ ਰਾਈਟਰ son of sardar ਦਾ। ਇਹਦੇ ਗਲ ਨੂੰ ਰੱਸਾ ਪਾਉਣ ਵਾਲੇ ਬਾਣਿਆਂ, ਨੀਲਿਆਂ, ਪੀਲਿਆਂ ਵਾਲੇ ਕਿੱਥੇ ਗਏ, ਚਿੱਟਿਆਂ ਵਾਲੇ? ਆ ਜਾਓ, ਗੱਲ ਅੱਜ ਇਹਦੇ ਬਾਰੇ ਕਰਦੇ। ਮੈਂ ਕਦੀ ਸ਼ਨੀਵਾਰ ਵੀਡੀਓ, ਐਤਵਾਰ ਵੀਡੀਓ ਨਹੀਂ ਪਾਉਂਦਾ, ਮੈਨੂੰ ਮਜਬੂਰੀ 'ਚ ਪਾਉਣੀ ਪੈ ਰਹੀ। ਅਸੀਂ ਇਹ ਗੱਲਾਂ ਰੋਕਦੇ ਆਂ ਵੀ ਸਾਡੀ ਕੌਮ ਦੀ ਬਦਨਾਮੀ ਨਾ ਹੋਵੇ। ਤੇ ਆਹ ਫਿਲਮੀ ਦਮਾਲੇ ਪੱਗਾਂ ਵਾਲਿਆਂ ਦਾ ਚੇਲਾ ਚਪਾਟਾ ਹੈ ਰਾਈਟਰ। ਸੁਣੋ ਅੱਜ ਇਹਦੀ ਗੱਲ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ, ਮੈਂ ਸੰਡੇ ਨੂੰ ਵੀਡੀਓ ਨਹੀਂ ਪਾਉਂਦਾ ਹੁੰਦਾ, ਅੱਜ ਮੈਨੂੰ ਕਿਉਂ ਪਾਉਣੀ ਪਈ ਹੈ? ਤੁਸੀਂ ਸੋਚ ਕੇ ਦੇਖੋ ਵੀ ਮੇਰਾ ਮਨ ਕਿੰਨਾ, ਮੈਨੂੰ ਇਹ ਹੁੰਦਾ ਵੀ ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਆ, ਕਿਸੇ ਦੇ ਪਰਦੇ ਖੋਲ੍ਹੇ ਆ, ਵੱਧ ਤੋਂ ਵੱਧ ਵੀਡੀਓ ਚੱਲੇ, ਵੱਧ ਤੋਂ ਵੱਧ ਲੋਕਾਂ ਤੱਕ ਸੱਚ ਪਹੁੰਚੇ, ਫਿਰ ਮੈਂ ਵੀਡੀਓ ਪਾਵਾਂ। ਜਦੋਂ ਅਗਲੀ ਵੀਡੀਓ ਪਾ ਦਿੰਦੇ, ਪਿਛਲੀ ਦਬ ਜਾਂਦੀ ਹੈ। ਤੇ ਅੱਜ ਮੈਨੂੰ ਮਜਬੂਰੀ ਮੇਰੀ ਇਹ ਹੋ ਗਈ ਵੀ ਕੱਲ੍ਹ ਮੈਂ ਦੇਖੀ son of sardar, ਉਹਦੇ ਬਾਰੇ ਬੋਲਿਆ ਕਿਸੇ ਨੇ ਨਹੀਂ, ਸੋਸ਼ਲ ਮੀਡੀਆ ਤੇ ਜਾਂ ਕਿਸੇ ਨੇ ਕੋਈ ਗੱਲ ਨਹੀਂ ਬੋਲੀ, ਮੈਨੂੰ ਬੋਲਣਾ ਤਾਂ ਪੈ ਰਿਹਾ। ਉਹਦੇ ਵਿੱਚ ਕੀ ਦਿਖਾਇਆ, ਜਿਹੜਾ ਤੁਸੀਂ ਕਹਿੰਦੇ ਅਸੀਂ ਨਲੂਏ ਦੇ ਪੁੱਤ ਆਂ, ਅਸੀਂ ਫਲਾਨੇ ਦੇ, ਨਾ ਬੋਲਿਆ ਕਰੋ ਯਾਰ ਚੈਨਲਾਂ ਤੇ। ਇਸ ਫਿਲਮ ਵਿੱਚੋਂ ਦਿਖਾ ਦਿੱਤਾ ਉਹਨੇ ਤੁਸੀਂ ਕੀ ਹੋ। ਤੇ ਮੇਰੇ ਪਿੱਛੇ ਬੈਠੀ ਇੱਕ ਜਨਾਨੀ ਪੁੱਛੀ ਜਾਂਦੀ, "सच में पंजाबी ऐसे होते हैं?" ਉਹਦੇ 'ਚ ਇਹ ਦਿਖਾਇਆ ਵੀ ਸਿੱਖ ਸਰਦਾਰ ਦਾ ਜਿਹੜਾ ਪੁੱਤ ਆ, ਉਹ ਦੁੱਧ ਦੇਣ ਵਾਲਾ ਜਿਹੜਾ ਆਉਂਦਾ, ਉਹਦਾ ਪੁੱਤ ਹੁੰਦਾ। ਦੁੱਧ ਦੇਣ ਵਾਲਾ ਆਉਂਦਾ ਤੇ ਉਹਦਾ ਪੁੱਤ ਕਿੱਦਾਂ ਹੁੰਦਾ, ਮੈਂ ਬਹੁਤਾ ਖੁੱਲ੍ਹ ਕੇ ਨਾ ਬੋਲਾਂ, ਤੁਸੀਂ ਆਪ ਸਿਆਣੇ ਹੋ। ਤੇ ਇਸ ਗੱਲ ਲਈ ਸਿੰਘ ਸੂਰਮੇ ਜਿਹੜੇ ਦਮਾਲੇ ਪੱਗਾਂ ਵਾਲੇ ਫਿਰਦੇ ਆ ਇੰਡਸਟਰੀ 'ਚ, ਉਹਨਾਂ ਦਾ ਬੰਦਾ ਹੈ। ਉਹਨੇ ਇਹ ਸਮਝਾਇਆ ਨਹੀਂ ਵੀ ਨਾ ਲਿਖ। ਇਸ ਰਾਈਟਰ ਦੇ ਹੱਥ ਤਾਂ ਮੈਂ ਕਹਿੰਦਾ ਨਾ ਵੱਢੋ, ਇਹਦੀ ਧੌਣ ਹੀ ਵੱਢ ਦੋ। ਹੱਥ ਤਾਂ ਵੱਢ ਤੇ ਇਹਨੇ, ਫਿਲਮ ਨਹੀਂ ਉੱਦਾਂ ਦੀ ਲਿਖੂਗਾ, ਬੋਲ ਕੇ ਦੱਸ ਦੇਣੀ ਇਹਨੇ। ਇਹ ਘਾਣ ਕਰਦੇ ਆ ਇੰਡਸਟਰੀ ਦਾ, ਰੋਕੋ। ਇਹ ਉਹੀ ਬੰਦਾ ਆ ਜਿਹਨੇ ਮਾਤਾ ਨਾਲ ਧੱਕਾ ਕੀਤਾ ਨਿੱਕਾ ਜ਼ੈਲਦਾਰ 4 ਦੇ ਵਿੱਚ। ਮੈਂ ਵੀਡੀਓ ਪਾਈ ਸੀ, ਮਾਤਾ ਦੀ ਰਿਕਾਰਡਿੰਗ ਸੁਣ ਲਓ, ਤੁਹਾਨੂੰ ਪਤਾ ਲੱਗ ਜੂ। ਤੇ ਇਦਾਂ ਦੇ ਘਟੀਆ ਬੰਦੇ ਇੰਡਸਟਰੀ 'ਚ ਆ ਰਹੇ ਆ। ਇੰਡਸਟਰੀ 'ਚ ਜੋ ਚੱਲਦਾ ਉਹੀ ਲੋਕਾਂ ਨੇ ਸਮਝਣਾ। ਇਹ ਲਿਖ ਕੇ ਲੈ ਲਓ ਤੁਸੀਂ। ਮੁੰਬਈ ਦੇ ਵਿੱਚ ਜਿੱਦਾਂ ਲੋਕ ਜਿਹੜੇ ਨਹੀਂ ਜਾਣਦੇ ਪੰਜਾਬੀਆਂ ਬਾਰੇ, ਉਹਨੇ ਇਹ ਸੋਚਣਾ ਵੀ ਅੱਛਾ ਇਦਾਂ ਦੇ ਹੀ ਆ। ਐਂਡ ਵਿੱਚ ਉਹ ਪੰਜਾਬੀ ਫੇਰ ਉਹਨੂੰ ਰਵੀ ਕਿਸ਼ਨ ਆਪਣਾ ਪੁੱਤ ਮੰਨ ਲੈਂਦਾ ਉਹ ਮੁੰਡੇ ਨੂੰ, ਮੇਰਾ ਬੇਟਾ ਹੈ। ਉਹ ਵੀ ਕਹਿੰਦਾ, "ਪਾਪਾ, मैं आपको छोड़ के नहीं जाऊंਗਾ।" ਮਤਲਬ ਇਹ ਚੱਲਦਾ ਆ ਤੁਹਾਡੇ ਪੰਜਾਬੀ 'ਚ? ਜੇ ਚੱਲਦਾ ਦੱਸੋ। ਤੁਹਾਡਾ ਇਹ ਸਬੂਤ ਦੇ ਦਿੱਤਾ। ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਆਈ ਆ, ਪੂਰੇ ਪਿੰਡ ਨੂੰ ਧਮਕੀ ਦਿੰਦਾ ਬਿਹਾਰ ਦਾ ਮੁੰਡਾ। ਜਾਤਾਂ ਪਾਤਾਂ ਬਿਹਾਰੀਆਂ ਤੇ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਕਿਉਂਕਿ ਉਹ ਕੰਮ ਕਰਦੇ ਆ ਪੰਜਾਬ ਦਾ ਆ ਕੇ, ਪੰਜਾਬੀ ਤਾਂ ਕਿੰਨੇ ਕੁ ਕਰਦੇ ਉਹ ਪਤਾ ਆ। ਅਸੀਂ ਕੰਮ 'ਚ ਤਾਂ ਮਰ ਹੀ ਚੁੱਕੇ ਆ, ਇਸ ਕੰਮ 'ਚ ਵੀ ਸਾਡੀ ਜ਼ਮੀਰ ਮਰ ਚੁੱਕੀ ਆ। ਮੈਂ ਫੋਨ ਲਾਏ ਆ ਸਵੇਰ ਦੇ ਬਹੁਤ ਮੀਡੀਆ ਵਾਲਿਆਂ ਨੂੰ, ਮੈਂ ਕਿਹਾ ਵੀ ਹੁਣ ਤੁਸੀਂ ਬੋਲਦੇ ਨਹੀਂ।
ਤੇ ਜਿੱਦਾਂ ਬੇਸ਼ਰਮ ਨਹੀਂ ਹੁੰਦੇ ਮੂਹਰੇ ਹੋਰ ਹੀ, ਮੈਂ ਬਿਮਾਰ ਐ, ਮੈਂ ਕਿਹਾ ਤੁਸੀਂ ਹੁਣ ਬਿਮਾਰ ਹੋ ਜਾਂਦੇ ਜਦੋਂ ਇਦਾਂ ਦੀ ਗੱਲ ਬੋਲਣ ਵਾਲੇ ਹੁੰਦੀ ਆ, ਹਨਾ? ਤੇ ਮੈਂ ਆਮ ਪਬਲਿਕ ਨੂੰ ਜਗਾਉਣ ਨੂੰ ਫਿਰਦਾ ਭਾਈ, ਮੈਨੂੰ ਇਹਨਾਂ ਫਿਲਮਾਂ ਵਾਲਿਆਂ ਨਾਲ ਕੋਈ ਨਹੀਂ, ਇਹਨਾਂ ਦੇ ਤਾਂ ਮੈਂ ਜੁੱਤੀਆਂ ਮਾਰਨ ਨੂੰ ਫਿਰਦਾ ਜੀ। ਜੇ ਫਿਲਮਾਂ ਜੋ ਦਿਖਾਉਂਦੇ ਉਹੀ ਸਾਡਾ ਕਿਰਦਾਰ ਬਣਨਾ। ਜੇ ਪੱਗ ਬੰਨ੍ਹਣੀ ਸੁਧਾਰਤੀ ਇਹਨਾਂ ਨੇ, ਪੱਗ ਅੱਛੀ ਬੰਨ੍ਹਣ ਲੱਗ ਪਏ, ਜਰਨੈਲ ਕਹਿੰਦਾ ਆ ਕੇ ਚੈਨਲਾਂ ਤੇ, ਤੇ ਬਾਕੀ ਕਿਰਦਾਰ ਤਾਂ ਤੁਸੀਂ ਖਤਮ ਕਰ ਰਹੇ ਹੋ ਪੰਜਾਬੀਆਂ ਦਾ। ਯੋਧੇ ਕਿੱਥੋਂ ਤੁਸੀਂ? ਤੁਸੀਂ ਦਿਖਾਉਣਾ ਕੀ ਚਾਹੁੰਦੇ ਹੋ? ਸਰਦਾਰ ਜੀ ਲਈ ਤੁਸੀਂ ਕਿੰਨਾ ਰੌਲਾ ਪਾਇਆ ਝੂਠੀ ਖਬਰ ਲਈ, ਆਹ ਸੱਚੀ ਹੈ, ਇਹਦੇ ਲਈ ਰੌਲਾ ਕਿਉਂ ਨਹੀਂ ਕਿਨੇ ਪਾਇਆ? ਨਾ ਉਹ ਜਰਨੈਲ ਜਿਹਾ ਬੋਲਿਆ, ਉਹ ਤਾਂ ਬਾਹਰਲੇ ਮੁਲਕ ਗਿਆ ਹੈ ਕਿਤੇ, ਸਿਆਣੇ ਕਹਿੰਦੇ ਪ੍ਰੋਗਰਾਮ ਕਰਨ, ਪੈਸੇ ਇਕੱਠੇ ਕਰਨ। ਕੌਮਾਂ ਨੂੰ ਭੰਡ ਕੇ, ਕੌਮਾਂ ਨੂੰ ਬੁਰਾ ਬਣਾ ਕੇ ਕਮਾ ਲਓ ਪੈਸੇ ਤੁਸੀਂ। ਇਹ ਜਿਹੜਾ ਰਾਈਟਰ ਹੈ, ਇਹ ਗੁਰਬੀਰ ਸਿੱਧੂ ਕਰਕੇ ਹੈ। ਇਹ ਸਿੱਧੂਆਂ ਦੇ ਖਾਨਦਾਨ ਨੂੰ ਇਦਾਂ ਦਾ ਦਿਖਾਉਂਦਾ, ਸੰਧੂਆਂ ਨੂੰ ਕਿਉਂ ਦਿਖਾਇਆ? ਸੰਧੂਆਂ ਦੇ ਖਾਨਦਾਨ ਨੂੰ ਇਦਾਂ ਕਿਉਂ ਦਿਖਾਇਆ? ਸੰਧੂ ਭਗਤ ਸਿੰਘ ਦਾ ਖਾਨਦਾਨ ਹੈ ਤਾਂ ਸਿੱਧੂ ਇਦਾਂ ਦੇ ਹੁੰਦੇ, ਦੱਸ ਨਾ ਤੂੰ। ਤੂੰ ਸੰਧੂ ਕਿਉਂ ਕਹਿ ਰਿਹਾ? ਇਹ ਘਟੀਆ ਬੰਦੇ ਨੇ, ਇਹਨਾਂ ਦੀ ਗੱਲ ਨਾ ਸੁਣੋ। ਜਿੰਨੇ ਕੁ ਲੋਕ ਮੈਨੂੰ ਸੁਣਦੇ, ਪਲੀਜ਼, ਮੈਂ ਹੁਣ ਕਹਿਣਾ, ਇਹਨਾਂ ਤੇ ਮੈਨੂੰ ਚਿੜ ਆਉਂਦੀ ਇਹ ਗੱਲਾਂ ਤੋਂ ਜੋ ਗਲਤ ਦਿਖਾਉਂਦੇ ਆ। ਅਸੀਂ ਪੱਗ ਬੰਨ੍ਹੀ ਨਹੀਂ ਹੋਈ, ਲੇਕਿਨ ਪੱਗ ਦੀ ਕਦਰ ਜਾਣਦੇ ਆ। ਜਿਹੜੇ ਚੈਨਲਾਂ ਤੇ ਆ ਕੇ ਨੰਬਰ ਪਾਉਂਦੇ ਆ, ਕੋਈ ਦੁੱਖ ਹੋਇਆ ਦੱਸਿਓ ਫਲਾਨਾ, ਹੁਣ ਕਿੱਥੇ ਗਏ ਯੋਧੇ ਖਾਲਸੇ ਦੇ ਰਾਜ ਵਾਲੇ, ਹੁਣ ਕਿੱਥੇ ਆ? ਇਹ ਗੱਲ ਲਈ ਬੋਲਣ, ਕੋਈ ਨਹੀਂ ਬੋਲਿਆ ਜੀ। ਪ੍ਰਮੋਸ਼ਨਾਂ ਲੈਣੀਆਂ, ਪੈਸੇ ਲੈਣੇ, ਗਿਫਟ ਲੈਣੇ ਆ। ਅਸਲ ਆ ਸੱਚ ਹੈ। ਸੋਸ਼ਲ ਮੀਡੀਆ ਤੇ ਜਿੰਨੇ ਕੁ ਮੈਂ ਸਬੂਤ ਦਿੱਤੇ ਸਾਰਿਆਂ ਨੂੰ, ਕੋਈ ਕਿਸੇ ਨੇ ਇੰਟਰਵਿਊ ਨਹੀਂ ਲਿਆ ਜਾਂ ਕੁਛ ਨਹੀਂ ਪਾਇਆ, ਕਿਉਂਕਿ ਉਹ ਇਦਾਂ ਦਾ ਹੀ ਚਾਹੁੰਦੇ ਆ। ਮੈਂ ਪਹਿਲੀ ਵਾਰ ਰੌਲਾ ਪਾਇਆ ਸੀ ਕਿ ਭਾਈ ਜਿਹੜੀ ਅਰਦਾਸ ਚੱਲਦੀ ਆ ਫਿਲਮਾਂ 'ਚ, ਉਹ ਬੰਦ ਕੀਤੀ ਜਾਵੇ। ਜਦੋਂ ਅਰਦਾਸ ਸ਼ੂਟ ਹੁੰਦੀ ਆ, ਲੋਕਾਂ ਦੇ ਜੇਬ 'ਚ ਜਰਦਾ, ਮੂੰਹ 'ਚ ਜਰਦਾ, ਜੇਬ 'ਚ ਸਿਗਰਟਾਂ, ਸ਼ੂਟਿੰਗ ਹੋ ਜਾਂਦੀ ਆ, ਸਿਨੇਮੇ 'ਚ ਆ ਜਾਂਦੀ, ਉੱਥੇ ਵੀ ਇਦਾਂ ਹੀ ਆ। ਉੱਦਾਂ ਤੁਸੀਂ ਬਹੁਤ ਪਰਹੇਜ਼ ਕਰਦੇ ਆ, ਹਰਮੰਦਰ ਸਾਹਿਬ ਦੇ ਅੰਦਰ ਨਾ ਜਾਵੇ ਇਹ ਚੀਜ਼ਾਂ। ਤੇ ਇੱਥੇ ਮਰ ਗਏ ਸੀ, SGPC ਕੋਲ ਵੀ ਮੈਂ ਗਿਆ ਸੀ, ਕੀ ਕਰਤਾ ਉਹਨੇ? ਕੋਈ ਨਹੀਂ ਕਰਦਾ ਭਾਈ। ਇਹਨਾਂ ਦੀਆਂ ਗੱਲਾਂ ਮਗਰ ਨਾ ਲੱਗੋ, ਜਿਹੜੇ ਜਗਾਉਣ ਲੱਗੇ ਹੋਏ ਨਾ ਤੁਹਾਨੂੰ ਬਹੁਤੇ, ਉਹ ਸਿਰਫ ਵੋਟਾਂ ਤੱਕ ਹੀ ਜਗਾਉਣਗੇ। ਜਿੱਦਣ ਵੋਟਾਂ ਪੈ ਗਈਆਂ, ਜਿੱਤ ਗਏ, ਉਹਨੇ ਤੁਹਾਨੂੰ ਨਹੀਂ ਜਗਾਉਣਾ। ਉਹਨੇ ਫਿਰ ਕੀ ਬਣ ਜਾਣਾ ਤੁਹਾਨੂੰ ਪਤਾ ਹੀ ਆ। ਅੱਜ ਭਗਵੰਤ ਮਾਨ ਮਾੜਾ ਹੈ, ਪਹਿਲਾਂ ਚੰਗਾ ਸੀ। ਤੁਹਾਡੀ ਕੌਮ ਲਈ ਕੋਈ ਨਹੀਂ ਕੁਛ ਕਰ ਰਿਹਾ ਭਾਈ, ਸਮਝੋ ਇਹ ਚੀਜ਼ ਨੂੰ। ਮੈਂ ਵੀਡੀਓ ਨਹੀਂ ਪਾਉਣੀ ਸੀ, ਮੈਂ ਇਸ ਕਰਕੇ ਪਾਈ ਆ। ਉਹਦੇ ਵਿੱਚ ਕੀ ਦਿਖਾਇਆ ਇਹਨਾਂ ਨੇ? ਪੰਜਾਬੀਆਂ ਦਾ ਕਿਰਦਾਰ ਵਿਗਾੜਨ ਤੇ ਹੋਏ ਹੋਏ ਨੇ ਇਹ ਲੋਕ। ਹੈਂ, ਉਹ ਭਈਆ ਜਿਹੜਾ ਡਰਾ ਕੇ ਗਿਆ ਪੰਜਾਬ ਦੇ ਪੂਰੇ ਪਿੰਡ ਨੂੰ, ਪੇਪਰ ਚੱਕ ਕੇ ਖੜ੍ਹੇ ਆ, ਆ ਜੀ ਭਈਏ ਨੇ, ਉਹ ਤਾਂ ਬਿਹਾਰ 'ਚ ਸਟਾਰ ਹੈ, ਉਹਨੇ ਕਹਿਣਾ ਪੂਰਾ ਪੰਜਾਬ ਡਰਾਤਾ ਇਹ ਇਕੱਲੇ ਨੇ, ਉਹਨੂੰ ਸਟਾਰ ਬਣਾ ਦਿੱਤਾ ਤੁਸੀਂ। ਸਾਲਿਓ ਸ਼ਰਮ ਕਰੋ। ਅਸੀਂ ਨਲੂਏ ਦਾ ਖੂਨ, ਅਸੀਂ ਫਲਾਨੇ ਦਾ ਖੂਨ, ਕਿ ਕਿੱਥੇ ਆ ਫਿਰ ਖੂਨ? ਉਹ ਖੂਨ ਮੈਨੂੰ ਲੱਗਦਾ 84, 84, 47, 47 ਚ ਮਰ ਗਿਆ। ਉਹਦੇ ਚੋਂ ਥੋੜ੍ਹੇ ਬਹੁਤੇ ਸਾਡੇ ਵਰਗੇ ਬਚੇ ਆ, ਇਹਨਾਂ ਨੂੰ ਤੁਸੀਂ ਮਰਵਾ ਦੇਣਾ, ਤੁਸੀਂ ਮਰਵਾ ਦਿੱਤੇ ਕਈ।
ਸ਼ਰਮ ਆਉਣੀ ਚਾਹੀਦੀ ਆ ਓਏ। ਹੈਂ, ਤੁਹਾਨੂੰ ਅਕਲ ਹੈ ਕਿਸੇ ਨੂੰ? ਮੀਡੀਆ ਜਿੰਨਾ ਖੜ੍ਹਾ ਹੋਇਆ ਸੀਗਾ ਆਪਣੇ ਅੰਦੋਲਨ ਦੇ ਵਿੱਚ, ਲੱਗਦਾ ਸੀ ਸੱਚ ਬੋਲੂਗਾ, ਉਹ ਪੈਸਿਆਂ ਪਿੱਛੇ ਲੱਗ ਗਿਆ। ਮੈਨੂੰ ਕਿਸੇ ਨੇ ਕਮੈਂਟ ਪਾਇਆ, ਉਹ ਅਮਨ ਔਜਲੇ ਨਾਲ ਪੋਡਕਾਸਟ ਕਰ ਲਾ। ਉਹ ਬਾਈ ਮੇਰਾ ਕਿਉਂ ਕਰੂਗਾ? ਜਿੱਥੋਂ ਪੈਸੇ ਮਿਲਦੇ ਉਹਦਾ ਕਰੂਗਾ। ਅਗਲੀ ਵੀਡੀਓ ਇਹਨਾਂ ਦੇ ਤੋਂ ਹੀ ਇਹਨਾਂ ਦਾ ਸੱਚ ਫੜਿਆ ਜਾਊਗਾ, ਇਹਨਾਂ ਦੀਆਂ ਗੱਲਾਂ ਤੋਂ। ਅਗਲੀ ਵੀਡੀਓ ਗੁਲਾਬ ਸਿੱਧੂ ਤੇ ਨਾਲੇ ਗੁਲਾਬ ਸਿੱਧੂ ਦੇ ਨਾਲ ਹੈਗਾ ਉਹ ਕਵਾਤਰਾ, ਇਹਨਾਂ ਦੋਹਾਂ ਦੀ ਪਾਊਂਗਾ। ਉਹ 'ਚੋਂ ਇਹਨਾਂ ਦਾ ਝੂਠ ਆਪੇ ਹੀ ਤੁਹਾਤੋਂ ਫੜਿਆ ਜਾਣਾ, ਕਿੰਨੇ ਕੁ ਸੱਚੇ ਆ ਤੁਸੀਂ ਆਪ ਫੜ ਲਿਓ। ਕੋਈ ਨਹੀਂ ਚੰਗਾ ਭਾਈ, ਜਿਨ੍ਹਾਂ ਦੇ ਮਰ ਵੀ ਗਏ ਨਾ, ਉਹ ਵੀ ਬਿਜ਼ਨਸ ਕਰ ਰਹੇ ਉਹਨਾਂ ਤੇ। ਟਾਈਮ ਆਏ ਤੇ ਸਾਰਿਆਂ ਦਾ ਦੱਸ ਦਾਂਗੇ, ਪੈਸੇ ਕਮਾਉਣੇ ਆ। ਭਗਤ ਸਿੰਘ ਮਰ ਗਿਆ, ਉਹ ਤੇ ਬਿਜ਼ਨਸ ਕਰ ਲਿਆ, 500 ਕਿੱਲਾ ਮਿਲ ਗਿਆ ਸੀ ਉਹਦੇ ਘਰਦਿਆਂ ਨੂੰ। ਉਹਦਾ ਆਪਣਾ ਕੋਈ ਹੁੰਦਾ, ਬੇਟਾ ਹੁੰਦਾ ਜਾਂ ਕੁਛ, ਉਹ ਗੱਲ ਸਾਂਭਦਾ। ਕੋਈ ਨਹੀਂ ਹੈਗਾ ਇੱਥੇ। ਤੁਹਾਡੇ ਗੱਲਾਂ ਨਾ ਕਰੋ ਸਿੱਖੀ ਦੀਆਂ, ਜਾਂ ਹੈਗੇ ਤਾਂ ਦੇਖ ਲਓ ਤੇ ਇਹ ਚੀਜ਼ਾਂ ਰੋਕੋ। ਝੂਠੀਆਂ ਖਬਰਾਂ ਮਗਰ ਨਾ ਲੱਗੋ, ਪੱਗਾਂ ਬੰਨ੍ਹ ਕੇ ਤੁਹਾਡਾ ਵੇਚ ਰਹੇ ਆ ਤੁਹਾਨੂੰ ਲੋਕ, ਦਲਜੀਤ ਵਰਗੇ। ਮਿਹਰਬਾਨੀ, ਸ਼ੁਕਰੀਆ।